ਕੀ ਨਾਮ ਹੈ ਮੋਰਨਾ ਵਿਸ਼ਾਲ ਸਾਨਾਣਾ ਜੀ ਸਾਲ ਜੀ ਅਸੀਂ ਕਿਤਾ ਨਵਾਂ ਸਾਲ ਦੀ ਸ਼ੁਰੂਆਤ ਕੀਤੀ ਦੇਖੋ ਜੀ ਮੈਂ ਆਪਣੇ ਵੱਲੋਂ ਔਰ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਅੱਜ ਅਸੀਂ ਅਚਲੇਸ਼ਵਰ ਦਾ ਮੰਦਿਰ ਆਏ ਆ ਇਹ ਬੜਾ ਇਤਿਹਾਸਿਕ ਮੰਦਿਰ ਹੈ ਸਾਬੇ ਸੰਗਤ ਇਕੱਠੀ ਆ ਰਹੀ ਹੈ ਔਰ ਨਤਮਸਕ ਹੋ ਰਹੀ ਹੈ ਸਭ ਨੂੰ ਆਪਾਂ ਭੋਲੇनाथ ਗਿਰਬਾਸ ਕਹਿੰਦੇ ਜੀ ਸਭ ਨੇ ਭੋਲੇनाथ ਚਰਦੀ ਕਲਾ ਤੇ ਰੱਖੇ ਉਹਨਾਂ ਨੂੰ ਬਲ ਬਿੱਦੀ ਸ਼ਕਤੀ ਦੇਵੇ ਔਰ ਸਭ ਵਾਸਤੇ ਨਵਾਂ ਸਾਲ ਖੁਸ਼ੀਆਂ ਪਹੰਚਾਵੇ ਜੀ ਅਰਦਾਸ ਕੀਤੀ ਇਸ ਵਕਤ ਤੋਂ ਇਸ ਸਾਲ ਤੋਂ देखो जी अपा अरदास ਕਰਦੇ ਆ ਸੁੱਖ ਸ਼ਾਂਤੀ ਦੀ ਦੁਨੀਆ ਵਿੱਚ ਜਿਹੜੇ ਪਿਛਲੇ ਸਾਲ 2025 ਵਿੱਚ ਫਲੱਡ ਆਏ ਹੋਰ ਵੀ ਕਾਫੀ ਜਾਂਦੀਆਂ ਇੱਥੇ ਦੁਨੀਆ ਨੂੰ ਸਾਹਮਣਾ ਕਰਨਾ ਪਿਆ ਮੁਸ਼ਕਲਾਂ ਦਾ ਤੇ ਇਸ ਸਾਲ ਸਭ ਵਾਸੇ ਖੁਸ਼ੀਆਂ ਪਰਿਵਾਰੇ ਜੀ ਨਾਮ ਹੈ ਜੀ ਮਨੋ ਕੁਮਾਰ ਜੀ ਬਹੁਤ ਹੀ ਨਵੇਂ ਸਾਲ ਦੀ ਸ਼ੁਰੂਆਤ ਕਿਦਾਂ ਕੀਤੀ ਬਹੁਤ ਵਧੀਆ ਮਰਾ ਆਪਾਂ ਸਭ ਤੋਂ ਪਹਿਲੇ ਇਹ ਸੋਚਾਈ ਵੀ ਜੇ 2026 ਚੜ੍ਹੇਗਾ ਸਭ ਤੋਂ ਪਹਿਲੇ ਆਪਾਂ ਜਾਇਆ ਕਰਤਿਕ ਜੀ ਨੂੰ ਮੱਥਾ ਟੇਕਣਾ ਤੇ ਆਪਾਂ ਸਾਡੇ ਪਰਿਵਾਰ ਦੇ ਨਾਲ ਮੱਥਾ ਟੇਕਣਾ ਆਏ ਆ ਜੀ ਅਰਦਾਸ ਕੀਤੀ ਪਹਿਲੇ ਜੀ ਇਹ ਅਰਦਾਸ ਕੀਤੀ ਆ ਵੀ ਸਾਰਿਆਂ ਲਈ ਇਹ ਨਵਾਂ ਸਾਲ दो हजार बहुत मारा साल लग गया छब्बीस मेरा नाम कुलदीप त्रिपाठी है, भी तो है। पहली बात तो समस्त देश व वा प्रदेश वासियों को नौ वर्ष की बहुत बहुत हार्दिक शुभकामनाए श्री अच्लेश्वर मंदिर ये बहुत पुराना मंदिर है शतियुक का मंदिर है जो भी श्रद्धालु आते हैं सभी की नौ वर्ष में हार्दिक हुआ आने वाला साल आगामी साल सन 2026 उनके जीवन में प्रकाशमय होली शंकर भगवान नाम की जय नाम साल देखो जी जितने ਜਾ ਬਟਾਲਾ ਦੇ ਦੇਸ਼ ਵਿਦੇਸ਼ ਵਿੱਚ ਵਾਸਤੇ ਮੇਰੇ ਭੈਣਾ ਭਰਾਵਾਂ ਨੂੰ ਨਵੇਂ ਸਾਲ ਦੀ ਵਧਾਈ ਆ ਉੱਥੇ ਮੈਂ ਖਾਸ ਕਰਕੇ ਚੜ੍ਹਨੀ ਕਲਾ ਗਲਫੋਰਸ ਸੋਸਾਇਟੀ ਵਾਲਿਆਂ ਨੂੰ ਸਾਰੇ ਮੈਂਬਰਾਂ ਨੂੰ ਪੂਰੀ ਟੀਮ ਨੂੰ ਇੱਕ ਖਾਸ ਤੌਰ ਤੇ ਵਧਾਈ ਦਿੰਦਾ ਕਿ ਜਿਹੜਾ ਇਹਨਾਂ ਨੇ ਅੱਜ ਪ੍ਰਸ਼ਾਦ ਵੰਡ ਕੇ ਜਿਹੜੀਆਂ ਮੌਤਮਸਤਕ ਹੋਈਆਂ ਅਚਲੇਸ਼ਵਰ ਧਾਮ ਦੇ ਵਿੱਚ ਸੰਗਤਾਂ ਨੇ ਉਹਨਾਂ ਨੂੰ ਜਿਹੜਾ ਪ੍ਰਸ਼ਾਦ ਦੇ ਨਾਲ ਭਰਪੂਰ ਕੀਤਾ ਇਹਨਾਂ ਵਧੀਆ ਪ੍ਰਸ਼ਾਦ ਖਰਾ ਪ੍ਰਸ਼ਾਦ ਤੇ ਦੇ ਦੇ ਰਹੇ ਬੁਗੋਰਾ ਜਿਹੜੇ ਸਾਡੇ ਪਿੰਡ ਦੇ ਪ੍ਰਧਾਨ ਜੀ ਨੇ ਉਹਨਾਂ ਨੇ ਆਪ ਆਪਣੇ ਹੱਥੀ ਬਣਾਏ ਆ ਸਭ ਤੋਂ ਵੱਡੀ ਗੱਲ ਨਵਾਂ ਸਾਲ ਚ ਇਹ ਕਿਹਨਾਂ ਦੇਖਾ ਦੇਖੋ ਨਵਾਂ ਸਾਲ ਮੈਂ ਤੇਹੀ ਕਹਾਂਗਾ ਪਰਮਾਤਮਾ ਦੇ ਚਰਨਾ ਤੇ ਪੌੜੇ ਨਾਸ ਤੇ ਚਰਨਾ ਤੇ ਇਹ ਜਿਹੜਾ ਨਵਾਂ ਸਾਲ ਹੈ ਸਾਡੇ ਦੇਸ਼ ਵਿਦੇਸ਼ ਵਿੱਚ ਵਸਦੇ ਆ ਪੰਜਾਬ ਵਾਸੀ ਦੇਸ਼ ਵਾਸੀ ਇਹ ਸਾਰੇ ਲੋਕਾਂ ਵਾਸਤੇ ਇੰਨਾ ਕਿ ਖੁਸ਼ੀਆਂ ਭਰਿਆ ਆਏ ਕਿ ਬੁਣਵਾਗ ਟਕੀ ਹੋਵੇ ਤੇ ਪਰਮਾਤਮਾ ਚੜ੍ਹਦੀ ਕਲਾ ਕਰੇ ਸਾਰੇ ਸਾਡੇ ਭੈਣਾ ਭਰਾ ਪਸਤ ਬਈ ਦਾੜੀਆਂ ਇਹਨਾਂ ਦੀ ਝੋੜੀਆਂ ਜਿਹੜੀਆਂ ਉਹ ਭੜੀਆਂ ਰਹਿਣ ਮੋਟਾ ਦੇ ਨਾਲ ਤੇ ਕੁਸ਼ੀਆਂ ਦੇ ਨਾਲ ਭੜੀਆਂ ਰਹਿਣ ਪਰਮਾਤਮਾ ਚੜ੍ਹਦੀ ਕਲਾ ਬੱਚੇ ਮੈਂ ਚੜ੍ਹਦੀ ਕਲਾ ਦੀ ਮਤਲਬ ਅਕਾਲ ਜਿਹੜੀ ਹੈ ਸੱਚੇ ਪਾਤਸ਼ਾਹ ਦੀ ਕਰਨ ਕਰਦਾ ਆਪਣੇ ਨਾਨਕ ਦਾ ਮਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਹਰਪ੍ਰੀਤ ਸਿੰਘ ਟਿੰਕੂ ਸਰਾਇ ਨਵਸਾਲਿਆ ਨਵਸਾਲ ਦੇ ਮੰਦਰ ਆਏ ਕੀ ਬਾ ਜੀ ਅਸਾ ਦਾ ਚੜ੍ਹਦੀ ਕਲਾ ਦੀ ਉਹਦਾ ਸਭ ਤੋਂ ਪਹਿਲਾ ਉਪਰਾਲਾ ਹੀ ਇਹ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਅੱਜ ਕਿੱਦਾਂ ਦਾ ਨਵਾਂ ਸਾਲ ਵੇਖਣਾ ਚਾਹੁੰਦੇ ਹੋ ਕਿਸ ਤਰ੍ਹਾਂ ਦਾ ਪੁਰਾਣਾ ਲੰਘਿਆ ਬਾ ਜੀ ਪਿਛਲੇ ਸਾਲ ਤੇ ਬਹੁਤ ਕਿੰਦੇ ਸਾਥ ਹੜ੍ਹ ਆਏ ਹੋਰ ਵੀ ਬੜੀਆਂ ਦੁਰਘਟਨਾਵਾਂ ਹੋਈਆਂ ਐਰ ਕਾਮਾਲ ਆ ਜੀ ਗਾੜੀ ਗੁਰਨਾਨਕ ਬਾਸਾ ਜੀ ਮਹਾਰਾਜ ਗੜੀ ਇਹੀ ਅਰਦਾਸ ਬੇਨਤੀ ਕਰਦੇ ਆ ਕਿ ਆ ਜਿਹੜਾ ਸਾਲ ਆ ਮਾਰਾ ਸਾਰੇ ਵਾਸਤੇ ਖੁਸ਼ੀਆਂ ਭਰਿਆ ਹੋਵੇ I'm